ਸਲਾਨਾ ਭੰਡਾਰਾ ਤੇ ਸੱਭਿਆਚਾਰਕ ਮੇਲਾ ਪੀਰ ਬਾਬਾ ਦੀਨਾ ਸ਼ਾਹ ਜੀ ਦੇ ਦਰਬਾਰ ਤੇ ਸਮੂਹ ਨਗਰ ਨਿਵਾਸੀ ਕਨੇਚ ਰੋਡ ਸਾਹਨੇਵਾਲ ਵਿਖੇ ਕਰਵਾਇਆ ਗਿਆ। ਇਹ ਸਲਾਨਾ ਭੰਡਾਰਾ ਤੇ ਸੱਭਿਆਚਾਰਕ ਮੇਲਾ ਗੱਦੀ ਨਸੀਨ ਮਾਤਾ ਹਰਬੰਸ ਕੌਰ ਜੀ ਅਤੇ ਮੁੱਖ ਸੇਵਾਦਾਰ ਜਤਿੰਦਰ ਸਿੰਘ ਜੀ ਦੀ ਅਗਵਾਈ ਵਿੱਚ ਕਰਵਾਇਆ ਗਿਆ। ਇਸ ਸੱਭਿਆਚਾਰਕ ਮੇਲੇ ਦੀ ਸ਼ੁਰੂਆਤ ਪਿੰਕੀ ਵਰਮਾ ਵੱਲੋਂ ਐਂਕਰਿੰਗ ਕਰਕੇ ਕੀਤੀ ਗਈ। ਇਸ ਦੌਰਾਨ ਕਵਾਲਾਂ ਦੁਆਰਾ ਕਵਾਲੀ ਕਰਕੇ ਦਰਬਾਰ ਤੇ ਹਾਜ਼ਰੀ ਭਰੀ ਗਈ। ਇਸ ਸੱਭਿਆਚਾਰਕ ਮੇਲੇ ਤੇ ਉੱਚ ਕੋਟੀ ਦੇ ਕਲਾਕਾਰਾਂ ਨੇ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ, ਜਿਨ੍ਹਾਂ ਵਿੱਚੋਂ ਗਾਇਕ ਪਿੰਕੀ ਵਰਮਾ, ਇੰਟਰਨੈਸ਼ਨਲ ਗਾਇਕ ਸੋਹਣ ਸਿਕੰਦਰ, ਰਾਜਨ ਗਿੱਲ, ਮੈਡਮ ਹੁਸਨਪ੍ਰੀਤ ਹੰਸ, ਹੁਸ਼ਿਆਰ ਮਾਹੀ, ਮੈਡਮ ਰਮਨ ਸੱਗੂ, ਗੁਰਪ੍ਰੀਤ ਵਿੱਕੀ, ਮੈਡਮ ਜਸਪ੍ਰੀਤ, ਹੈਪੀ ਧਾਲੀਵਾਲ, ਮੈਡਮ ਲਵਪ੍ਰੀਤ ਧਾਲੀਵਾਲ, ਬਲਵੀਰ ਰਾਏ, ਸ਼ਬਨਮ ਰਾਏ ਅਤੇ ਹੋਰ ਕਲਾਕਾਰਾਂ ਨੇ ਪਹੁੰਚ ਕੇ ਹਾਜ਼ਰੀ ਲਗਵਾਈ। ਇਸ ਮੌਕੇ ਤੇ ਲੱਖੋਵਾਲ ਤੋਂ ਪ੍ਰਧਾਨ ਅਮਰਜੀਤ ਸਿੰਘ ਜੀ ਬਾਬਾ ਜਾਹਰ ਬਲੀ ਦਰਗਾਹ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਦੌਰਾਨ ਇਸ ਸੱਭਿਆਚਾਰਕ ਮੇਲੇ ਤੇ ਸਾਹਨੇਵਾਲ ਤੋਂ ਵੱਖ-ਵੱਖ ਰਾਜਨੀਤਿਕ ਆਗੂ ਮਨਜਿੰਦਰ ਸਿੰਘ ਭੋਲਾ ਮੰਗਟ, ਕੁਲਵਿੰਦਰ ਸਿੰਘ ਕਾਲਾ ਬਿਮਰੋ, ਕੁਲਦੀਪ ਐਰੀ, ਨਿਰਭੈ ਸਿੰਘ, ਦਲਜੀਤ ਸਿੰਘ, ਰਸਪਾਲ ਸਿੰਘ, ਹਰੀ ਸਿੰਘ, ਬਿਨੇ ਕੁਮਾਰ ਭੋਲੂ, ਬਿੱਟੂ ਕਨੇਚ, ਸਤਿੰਦਰ ਸਿੰਘ ਸਿੰਧੂ, ਰਾਮਦਿਆਲ ਰਾਮੀ, ਸੁਲਤਾਨ ਸਿੰਘ, ਸੰਦੀਪ ਸਿੰਘ, ਬੁੱਧਰਾਮ ਅਤੇ ਹੋਰ ਮਹਾਨ ਸ਼ਖਸੀਅਤਾਂ ਪਹੁੰਚੀਆਂ। ਇਸ ਮੌਕੇ ਤੇ ਪੀਰ ਬਾਬਾ ਦੀਨਾ ਸ਼ਾਹ ਦੇ ਦਰਬਾਰ ਤੇ ਝੰਡੇ ਦੀ ਰਸਮ ਅਤੇ ਚਾਦਰ ਦੀ ਰਸਮ ਗੱਦੀ ਨਸੀਨ ਮਾਤਾ ਹਰਬੰਸ ਕੌਰ ਜੀ ਵੱਲੋਂ ਕੀਤੀ ਗਈ। ਇਹ ਸੱਭਿਆਚਾਰਕ ਮੇਲਾ ਦੇਰ ਸ਼ਾਮ ਤੱਕ ਚੱਲਦਾ ਰਿਹਾ ਅਤੇ ਇਸ ਮੌਕੇ ਤੇ ਸਮੂਹ ਸਾਹਨੇਵਾਲ ਦੇ ਨਿਵਾਸੀ ਅਤੇ ਇਲਾਕਾ ਨਿਵਾਸੀ ਹਾਜ਼ਰ ਸਨ। ਆਓ ਵੇਖਦੇ ਹਾਂ ਸਾਡੀ ਇੱਕ ਰਿਪੋਰਟ।
ਹਾਂਜੀ ਮਾਤਾ ਜੀ, ਜਿਹੜਾ ਮੇਲਾ ਕਰਵਾਇਆ ਜਾਂਦਾ, ਕਿਹੜੀ ਜਗ੍ਹਾ ਤੇ ਮੇਲਾ ਵਾ, ਇਹ ਕਿੰਨਵਾਂ ਮੇਲਾ ਕਰਵਾਇਆ?
ਇਹ ਬੇਟੇ ਮੇਰਾ ਖਿਆਲ ਹੈ ਵੀ ਛੱਬੀ ਮੇਲਾ ਹੋਊਗਾ ਤੇ ਇਹ ਵੀਰ ਪੀਰ ਬਾਬਾ ਦੀਨੇ ਸ਼ਾਹ ਦੀ ਜਗ੍ਹਾ ਤੇ ਕਰਾਇਆ ਜਾਂਦਾ ਤੇ ਮਤਲਬ ਕਿ ਇਹਨਾਂ ਦੇ ਹਾਜ਼ਰੀ ਭਰਦਿਆਂ ਸਾਨੂੰ ਬਹੁਤ ਸਾਲ ਹੋ ਗਏ।
ਤੇ ਤੁਸੀਂ ਇੱਥੇ ਮਤਲਬ ਐਜ਼ ਸੇਵਾਦਾਰ ਹੋ?
ਹਾਂ, ਅਠੱਤੀ। ਹਾਂ ਬੇਟਾ, ਗੱਦੀ ਨਸ਼ੀਨ ਹਾਂ ਮੈਂ ਇੱਥੇ ਦੀ, ਕਿਉਂਕਿ ਅਠੱਤੀ ਸਾਲ ਹੋ ਗਏ ਮੈਨੂੰ ਇੰਨੇ ਸੇਵਾ ਕਰਦੇ।
ਜੀ। ਤੇ ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ, ਕਾਫੀ ਅੱਗੇ ਮਤਲਬ ਮੇਲਾ ਕਰਵਾਇਆ ਜਾ ਰਿਹਾ, ਕਾਫੀ ਕਲਾਕਾਰ ਪਹੁੰਚੇ ਨੇ ਇੱਥੇ, ਕਿਹੜੇ ਕਿਹੜੇ ਕਲਾਕਾਰ ਪਹੁੰਚੇ ਨੇ, ਕਿਸ ਤਰੀਕੇ ਨਾਲ ਜਿਹੜਾ ਮੇਲਾ?
ਕਲਾਕਾਰਾਂ ਨੂੰ ਨਹੀਂ ਮੈਨੂੰ ਪਤਾ ਉਹਨਾਂ ਦਾ, ਕਲਾਕਾਰ ਤਾਂ ਬਥੇਰੇ ਨੇ।
ਠੀਕ ਹੈ। ਕੀ ਕਹਿਣਾ ਚਾਹੁੰਦੇ ਹੋ, ਸੰਗਤਾਂ ਆਈਆਂ ਨੇ, ਸੰਗਤਾਂ ਪਹੁੰਚੀਆਂ ਨੇ ਦਰ ਦੇ ਉੱਪਰ, ਅਹ ਕਿਸ ਤਰ੍ਹਾਂ ਦੀ ਜਿਹੜੀ ਮਨੋਕਾਮਨਾ ਇੱਥੇ ਪੂਰੀ ਹੁੰਦੀ?
ਸੰਗਤ ਤਾਂ ਪਹੁੰਚਣਾ ਬੇਟੇ ਅਜੇ, ਇਹ ਤਾਂ ਵਿਚਾਰੇ ਅਸੀਂ ਤਾਂ ਅਜੇ ਥੋੜੇ ਜਿਹੇ ਹੀ ਆ, ਸੰਗਤ ਅਜੇ ਆ ਰਹੀ ਆ।
ਇਹ ਪੀਰ ਬਾਬਾ ਦੀਨਾ ਸ਼ਾਹ ਜੀ, ਕਨੇਚ ਰੋਡ, ਬਾਬਾ ਮਨਸਾ ਦਾਸ ਜੀ ਉਹਨਾਂ ਦੀ ਸਮਾਧ ਦੇ ਸਾਹਮਣੇ ਆ। ਇਹ ਤਕਰੀਬਨ ਚੌਦਾਂ ਪੰਦਰਾਂ ਸਾਲ ਇਸ ਤੋਂ ਵੱਧ ਹੀ ਹੋ ਗਏ ਤਕਰੀਬਨ ਮੇਲੇ ਨੂੰ।
ਵੱਧ ਹੋ ਗਏ ਬੇਟੇ, ਪੱਚੀ ਸਾਲ ਹੋ ਗਏ, ਪੱਚੀ ਛੱਬੀ ਸਾਲ ਹੋ ਗਏ।
ਹਾਂਜੀ ਹਾਂਜੀ ਪੱਚੀ ਛੱਬੀ ਸਾਲ ਹੋ ਗਏ ਇਸ ਮੇਲੇ ਨੂੰ ਕਰਵਾਉਂਦੇ ਨੇ ਔਰ ਦੂਰੋਂ ਦੂਰੋਂ ਸੰਗਤਾਂ, ਆਸੇ-ਪਾਸੇ ਜਿੰਨੇ ਵੀ ਪਿੰਡ ਨੇ ਔਰ ਸਾਰੇ ਹੁੰਮ ਹੁਮਾ ਕੇ ਪਹੁੰਚਦੇ ਨੇ। ਬਾਬਾ ਜੀ ਦਰਬਾਰ ਤੇ ਬੜੀ ਕਿਰਪਾ ਔਰ ਬਹੁਤ ਚੋਟੀ ਦੇ ਕਲਾਕਾਰ ਕਵਾਲ ਇੱਥੇ ਹਰ ਸਾਲ ਹਾਜ਼ਰੀਆਂ ਭਰਦੇ ਨੇ ਔਰ ਮਨੋਕਾਮਨਾ ਸਭ ਦੀਆਂ ਪੂਰੀਆਂ ਹੁੰਦੀਆਂ ਨੇ। ਤੋਂ ਅੱਜ ਵੀ ਮੇਲੇ ਦੀ ਜਿਹੜੀ ਸ਼ੁਰੂਆਤ ਕਵਾਲਾਂ ਦੇ ਜ਼ਰੀਏ ਹੋ ਚੁੱਕੀ ਹੈ। ਹੁਣ ਜਿਹੜੇ ਨਾਮੀ ਕਲਾਕਾਰ ਪੰਜਾਬ ਦੇ, ਉਹਨਾਂ ਵੱਲੋਂ ਬਾਬਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਭਰੀ ਜਾਊਗੀ।
ਤੇ ਕੀ ਕਹਿਣਾ ਚਾਹੁੰਦੇ ਹੋ, ਜਿਸ ਤਰ੍ਹਾਂ ਮਾਤਾ ਜੀ ਵੱਲੋਂ ਮੁੱਖ ਸੇਵਾਦਾਰ ਨੇ ਗੱਦੀ ਨਸ਼ੀਨ ਮਾਤਾ ਜੀ ਨੇ ਤੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਤੇ ਕਿਹੜੀ ਕਿਹੜੀਆਂ ਮਨੋਕਾਮਨਾ ਪੂਰੀਆਂ ਨੇ, ਸੰਗਤਾਂ ਪਹੁੰਚਦੀਆਂ ਨੇ?
ਹਾਂਜੀ, ਸੰਗਤਾਂ ਆਉਂਦੀਆਂ ਨੇ ਜੀ। ਸੰਗਤਾਂ ਹਰ ਵੀਰਵਾਰ ਨੂੰ ਇੱਥੇ ਮੱਥਾ ਟੇਕਣ ਆਉਂਦੀਆਂ ਨੇ ਔਰ ਗੱਦੀ ਨਸ਼ੀਨ ਸਾਡੇ ਸਤਿਕਾਰਯੋਗ ਬੀਬੀ ਹਰਬੰਸ ਕੌਰ ਜੀ, ਇਹ ਗੱਦੀ ਨਸ਼ੀਨ ਇੱਥੇ ਸੇਵਾਦਾਰ ਨੇ ਇਸ ਦਰਬਾਰ ਦੇ। ਔਰ ਦੂਰੋਂ ਦੂਰੋਂ ਜਿਹੜੀਆਂ ਸੰਗਤਾਂ ਆਉਂਦੀਆਂ, ਉਹਨਾਂ ਦੀਆਂ ਮੰਨਤਾਂ ਬਹੁਤ ਪੂਰੀਆਂ ਹੁੰਦੀਆਂ ਨੇ ਔਰ ਵੱਧ ਤੋਂ ਵੱਧ ਸੰਗਤਾਂ ਇਸ ਜਗ੍ਹਾ ਤੇ ਆ ਕੇ ਨਤਮਸਤਕ ਹੋ ਕੇ ਬਾਬਾ ਜੀ ਦਾ ਆਸ਼ੀਰਵਾਦ ਲੈਂਦੀਆਂ ਨੇ ਔਰ ਬਹੁਤ ਯੋਗਦਾਨ ਵੀ ਦਿੰਦੀਆਂ ਨੇ ਇਸ ਮੇਲੇ ਵਿੱਚ।
ਸਾਲਾਨਾ ਮੇਲਾ ਭਰਿਆ ਜਾਂਦਾ ਇੱਥੇ?
ਹਾਂਜੀ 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 ਮੇਲਾ ਭਰਿਆ ਰਹਿੰਦਾ।
ਹਰ ਸਾਲ ਕਿਹੜੀ ਤਰੀਕ ਨੂੰ, ਕਿਹੜੇ ਤਰੀਕ ਮੇਲਾ ਜਿਹੜਾ ਹੋਣਾ ਹੈ?
ਇਹ ਤਕਰੀਬਨ ਤਾਂ ਜੀ ਜੁਲਾਈ ਤੋਂ ਬਾਅਦ ਹੁੰਦਾ ਵਾ ਤੇ ਇਸ ਵਾਰੀ ਇਹ ਮੇਲਾ ਜੁਲਾਈ ਤੋਂ ਬਾਅਦ ਤਰੀਕ ਥੋੜ੍ਹੀ ਚੇਂਜ ਕਰਕੇ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਬਾਰਿਸ਼ਾਂ ਬਹੁਤ, ਜਦੋਂ ਵੀ ਇੱਥੇ ਮੇਲਾ ਰੱਖਿਆ ਜਾਂਦਾ ਕਿ ਬਾਰਿਸ਼ਾਂ ਦੇ ਦਿਨ ਹੁੰਦੇ ਨੇ। ਇਸ ਵਾਰੀ ਇਹ ਮੇਲਾ ਜੁਲਾਈ ਦੀ ਜਗ੍ਹਾ ਤੇ ਨਵੰਬਰ ਦੇ ਵਿੱਚ ਰੱਖਿਆ ਗਿਆ ਜੀ, ਅੱਜ ਇੱਕੀ ਨਵੰਬਰ।
ਪੀਰ ਬਾਬਾ ਦੀਨਾ ਸ਼ਾਹ ਜੀ ਦੀ ਦਰਗਾਹ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਕਰਾਇਆ ਗਿਆ, ਜੋ ਗੱਦੀ ਨਸ਼ੀਨ ਨੇ ਸਾਡੀ ਬੀਬੀ ਜੀ ਹਰਬੰਸ ਕੌਰ ਜੀ, ਉਹਨਾਂ ਦੀ ਰਹਿਣ ਸਹਿਣ ਹੇਠਾਂ ਸਾਡਾ ਪ੍ਰੋਗਰਾਮ ਕਰਾ ਚੱਲ ਰਿਹਾ, ਜੋ ਕਿ ਸਾਰੀ ਸੰਗਤ ਦਾ ਔਰ ਕਲਾਕਾਰ ਜੋ ਵੀ ਆਏ ਨੇ ਸਰੋਤਿਆਂ ਦਾ ਸਾਰਿਆਂ ਦਾ ਆਏ ਦਾ ਦਿਲ ਬਹੁਤ ਬਹੁਤ ਧੰਨਵਾਦ।
ਕਿਹੜੀ ਜਗ੍ਹਾ ਮੇਲਾ, ਕਿਹੜੀ ਰੂਟ ਤੇ ਹੈ ਜੀ?
ਪੀਰ ਬਾਬਾ ਦੀਨਾ ਸ਼ਾਹ, ਕਨੇਚ ਰੋਡ ਤੇ, ਸਾਹਨੇਵਾਲ ਕਲੋਨੀ ਦੇ ਨੇੜੇ।
ਹਰ ਸਾਲ ਕਰਵਾਇਆ ਜਾਂਦਾ ਜੀ ਮੇਲਾ?
ਹਰ ਸਾਲ ਦੀ ਤਰ੍ਹਾਂ ਮੇਲਾ ਕਰਾਇਆ ਜਾਂਦਾ, ਸੱਭਿਆਚਾਰਕ ਮੇਲਾ।
ਇਸ ਵਾਰ ਵੀ ਕਾਫੀ ਕਲਾਕਾਰ ਪਹੁੰਚੇ ਨੇ, ਕਾਫੀ ਸੰਗਤ ਪਹੁੰਚੀ ਹੈ। ਕਿਹੜੇ ਕਿਹੜੇ ਕਲਾਕਾਰਾਂ ਨੇ ਹਾਜ਼ਰੀ ਲਵਾਈ?
ਕਾਫੀ ਜ਼ਿਆਦਾ ਕਲਾਕਾਰ ਆਏ ਨੇ ਤੇ ਕੁਝ ਬੈਠੇ ਵੀ ਨੇ, ਜਿਵੇਂ ਸੋਹਣ ਸਿਕੰਦਰ ਜੀ ਹੋਏ ਜਾਂ ਖੰਨੇ ਦੇ ਵਾਲੇ ਕਿੰਨੇ ਹੋਏ, ਬਿੱਟੂ ਵਾਲੇ ਹੋਏ, ਸਾਰੀ ਜ਼ਿਆਦਾ ਤੋਂ ਜ਼ਿਆਦਾ ਕਲਾਕਾਰ, ਰਾਜਨ ਗਿੱਲ ਜੀ ਜੋ ਸਾਹਨੇਵਾਲ ਦੇ ਅਣਛਾਣ ਨੇ, ਉਹ ਵੀ ਆ ਰਹੇ ਨੇ। ਸਾਰੇ ਸਿੰਗਰ ਬਹੁਤ ਵਧੀਆ।
ਕਾਫੀ ਸੰਗਤਾਂ ਆ ਰਹੀਆਂ ਨੇ, ਸੰਗਤਾਂ ਦਾ ਕੀ ਮੈਸੇਜ ਹੈ, ਕਿਸ ਤਰ੍ਹਾਂ ਦੀ ਇੱਥੇ ਮਨੋਕਾਮਨਾ ਪੂਰੀਆਂ ਹੁੰਦੀਆਂ?
ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਜੀ, ਹਰ ਵੀਰਵਾਰ ਦੀ ਉਹ ਵੀਰਵਾਰ ਆਉਂਦੀ ਹੈ ਸੰਗਤ ਉਰੇ ਡੇਲੀ। ਮੰਨਤ ਬਹੁਤ ਜ਼ਿਆਦਾ ਬਾਬੇ ਦੇ ਪੂਰੀ।